ਅਗਲੇ ਦਿਨ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਇਸ ਟਾਈਮ ਖੜਾ ਗੋਲਡ ਕੋਸਟ ਸਮੁੰਦਰ ਦੇ ਵਿੱਚ। ਪੈਂਟ ਮੈਂ ਹੱਥਾਂ ਨਾਲ ਉੱਪਰ ਚੱਕੀ ਹੋਈ ਹੈਗੀ ਆ ਤੇ ਪਿੱਛੇ ਸਮੁੰਦਰ ਦੀਆਂ ਵੱਡੀਆਂ ਵੱਡੀਆਂ ਛੱਲਾਂ ਕੱਪੜੇ ਗਿੱਲੇ ਕਰੀ ਜਾਂਦੇ। ਤੇ ਇਹ ਆ ਜੀ ਅੱਜ ਦਾ ਝਾਕਾ ਵਾਕਾ। ਅਸੀਂ ਉਹ ਸਾਹਮਣੇ ਅੰਦਰੋਂ ਜਾ ਕੇ ਆਏ, ਉੱਥੇ ਲਹਿਰਾਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਉਹਨੇ ਐਂਡ ਤੇ ਲਹਿਰਾਂ ਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਦਾ, ਕਹਿੰਦੇ ਜਾਓ ਹੁਣ ਆਪਦੇ ਘਰੇ। ਡੋਪਾਮਾਈਨ ਲੈਵਲ ਜਿਹੜਾ ਉਹ ਪੀਕ ਤੋਂ ਉੱਪਰ ਹੋਇਆ ਪਿਆ।
ਹੁਣ ਮਜ਼ਾ ਆਇਆ ਕਿ ਜ਼ੁਕਾਮ ਹੋ ਰਿਹਾ?
ਨਲੀ ਤਾਂ ਥੋੜੀ ਥੋੜੀ ਆ ਹੀ ਜਾਂਦੀ ਹੈ ਕਿਉਂਕਿ ਉਹ ਪਾਣੀ ਇੰਨੀ ਜ਼ੋਰ ਦੀ ਵੱਜਦਾ ਸੀਗਾ, ਬਹੁਤ ਗਾਂਹ ਤੱਕ ਲੈ ਜਾਂਦਾ ਸੀ। ਸੋ ਬਹੁਤ ਵਧੀਆ ਐਕਸਪੀਰੀਅੰਸ ਸੀ। 4-5 ਸਾਲਾਂ ਬਾਅਦ, 10 ਸਾਲਾਂ ਬਾਅਦ ਬੰਦੇ ਇੱਕ ਵਾਰੀ ਤਾਂ ਕਰਨਾ ਚਾਹੀਦਾ ਤੇ ਜਿੰਨਾ ਚਿਰ ਹੱਡ ਪੈਰ ਚੱਲਦੇ ਓਨਾ ਚਿਰ ਕਰਨਾ ਚਾਹੀਦਾ।
ਚਲੋ ਚੱਲੀਏ ਫਿਰ।
ਉਹ ਨਹੀਂ ਕਰਨਾ ਆਪਾਂ ਕਦੇ ਵੀ। ਉਹ ਭਾਵੇਂ ਹੱਡ ਪੈਰ ਚੱਲਦੇ ਭਾਵੇਂ ਨਹੀਂ ਚੱਲਦੇ, ਉਹ ਕਦੇ ਨਾ ਕਰਿਓ ਸਲਿੰਗ ਸ਼ਾਟ ਜਾਂ।
ਤੁਹਾਨੂੰ ਕਰਕੇ ਦਿਖਾਵਾਂਗੇ।
ਉਹ ਤਾਂ ਸੌਖਾ ਹੈਗਾ ਬੇਹੋਸ਼ੀ ਦਾ। ਉਹ ਸਾਹਮਣੇ ਸਮੁੰਦਰ ਦੇ ਵਿੱਚ ਨਹਾਉਣ ਤੋਂ ਬਾਅਦ ਆਹ ਗਲੀਆਂ ਤੇ ਥੋੜੀ ਥੋੜੀ ਸ਼ਾਪਿੰਗ ਨਹੀਂ ਕੀਤੀ,
ਨੁੱਕਰ ਤੋਂ ਕੀਤੀ ਖਾਣੀ ਪਈ
ਸੌਦਾ ਪੱਤਾ ਲੈ ਕੇ ਆਉਣ ਤੋਂ ਬਾਅਦ ਤੇ ਨਾਲੇ ਇੱਕ ਕੇਕ ਲਿਆਉਣ ਤੋਂ ਬਾਅਦ ਹੁਣ ਅਸੀਂ ਆਪਦੇ ਕਮਰੇ 'ਚ ਆ ਗਏ ਹਾਂ, ਜਿਹੜਾ ਦਿਖਾਉਣ ਦੇ ਹਾਲਤ 'ਚ ਹੈ ਨਹੀਂਗਾ। ਵੈਸੇ ਇੱਥੇ ਥੋੜਾ ਦਿਖਾਈ ਦਿੰਦਾ ਮਾੜਾ ਜਿਹਾ, ਬਾਕੀ ਸਵੇਰੇ ਵਧੀਆ ਦਿਖਾਵਾਂਗੇ। ਖਲਾਰਾ ਬਾਹਲਾ ਵੱਜਿਆ ਪਿਆ। ਐਕਚੁਅਲੀ ਅਸੀਂ ਨਾ ਹੁਣੇ ਸਮੁੰਦਰ 'ਚੋਂ ਨਹਾ ਕੇ ਆਏ ਆ ਤੇ ਨਹਾਉਣ ਤੋਂ ਬਾਅਦ ਫਿਰ ਉਹ ਜਿਹੜੇ ਗਿੱਲੇ ਕੱਪੜੇ ਆ ਉਹ ਇਦਾਂ ਹੀ ਸੀ ਸਿੱਟ ਤੇ। ਵਾਸ਼ਿੰਗ ਮਸ਼ੀਨ ਵੀ ਦਿੱਤੀ ਉਹਦੇ ਵਿੱਚ ਪਾ ਤੇ, ਪਰ ਚਿੱਕੜ ਜਿਹਾ ਬਾਹਲਾ ਹੋਇਆ ਪਿਆ ਕਮਰੇ 'ਚ। ਦੀਂਹਦਾ ਹੋਊਗਾ ਕਮਰਾ ਨਾ ਇੱਧਰ ਨੂੰ ਹੋ ਜਾਂਦਾ। ਹੁਣ ਅਸੀਂ ਕੇਕ ਲਿਆਂਦਾ ਤੇ ਬਾਈ ਹੈਪੀ ਤੇ ਅਸੀਂ ਕੇਕ ਹੁਣ ਕੱਟਾਂਗੇ।
ਮੂੜੀ ਤਰਿੰਦੇ ਆਰਾਮ ਨਾਲ।
ਕੇਕ ਲਿਆਂਦਾ, ਚੀਜ਼ ਕੇਕ। ਚੀਜ਼ ਕੇਕ ਜਦੋਂ ਮੈਂ ਆਸਟ੍ਰੇਲੀਆ ਮੈਂ ਤੇ ਟੇਸਟ ਨਹੀਂ ਕੀਤਾ।
ਉਹ ਰਿਕਸ਼ਾ ਆਇਆ ਥੱਲੇ।
ਹਾਂ,
ਰਿਕਸ਼ਾ ਆ, ਜਾਦੂ ਰਿਕਸ਼ਾ।
ਉਹ ਆਪਾਂ ਥੱਲੇ ਜਾ ਕੇ ਦਿਖਾਵਾਂਗੇ ਆਪਾਂ, ਮੈਂ ਕਹਿੰਦਾ।
Birthday boy.
ਚੀਜ਼ ਕੇਕ ਨਹੀਂ ਖਾਧਾ ਅਜੇ ਤੱਕ ਜਦੋਂ ਦੇ ਆਸਟ੍ਰੇਲੀਆ ਆਏ ਤੇ ਅੱਜ ਅਸੀਂ ਮੈਂ ਕਦੇ ਚੀਜ਼ ਕੇਕ ਨਹੀਂ ਖਾਧਾ।
ਮੈਂ ਕਦੇ ਚੀਜ਼ ਖਾ ਕੇ ਨਹੀਂ ਦੇਖੀ।
ਹੁਣ ਅਸੀਂ ਚੀਜ਼ ਕੇਕ ਕੱਟਣ ਲੱਗੇ ਹਾਂ। ਇਹ ਹੈਗਾ ਚੀਜ਼ ਕੇਕ, ਇਹ ਹੈਗਾ ਬਾਈ ਹੈਪੀ। ਬਾਈ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you so much.
Happy birthday.
ਤੇ ਚੈੱਕ, ਇਹ check, Happy birthday.
ਇੱਥੇ happy birthday.
ਮੋਮਬੱਤੀ ਲਾਈ ਨਹੀਂ ਯਾਰ।
ਮੋਮਬੱਤੀ ਆਪਾਂ ਹੁਣ ਤੁਸੀਂ ਫੂਕ ਮਾਰੋ, ਮੈਂ ਲਾਈਟ ਬੰਦ ਕਰਦਾ।
ਇਹੀ ਗੱਲ ਆ।
ਹਾਂ ਚੱਕ।
ਖਾਇਓ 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 ਖਾਇਓ।
ਹਾਂਜੀ, ਫੋਨ ਮੇਰਾ ਬੰਦ ਹੋ ਗਿਆ ਸੀਗਾ ਤੇ ਅਸੀਂ ਮਾਰਕੀਟ ਜਾਏ, ਥੋੜਾ ਬਹੁਤ ਘੁੰਮ ਆਏ ਤੇ ਜਿਹੜੀ ਦੀ ਨਾਈਟ ਲਾਈਫ ਆ ਉਹ ਦੇਖ ਆਏ, ਥੋੜੀ ਥੋੜੀ ਦੇਖੀ ਆ। ਕਿਸੇ ਕਲੱਬ ਕਲੁੱਬ 'ਚ ਨਹੀਂ ਗਏ ਹਜੇ, ਨਾ ਹੀ ਕਿਸੇ ਸ਼ਾਪਿੰਗ ਸੈਂਟਰ 'ਚ ਗਏ ਆ। ਤੇ ਬਾਕੀ ਹੁਣ ਰੋਟੀ ਪਾਣੀ ਖਾ ਲਿਆ, ਆ ਗਏ ਸੀ ਵਾਪਸ। ਤੇ ਆਹ ਥੋੜਾ ਦਿਖਾ ਦੇਣਾ ਤੁਹਾਨੂੰ, ਆਹ ਉਹੀ ਸਮੁੰਦਰ ਆ ਸਵੇਰ ਵਾਲਾ, ਜਿਹਦੇ ਵਿੱਚ ਅੱਜ ਚੁੱਭੀਆਂ ਲਾਈਆਂ। ਆ ਥੱਲੇ ਰੋਡ ਹੈਗਾ ਤੇ ਇਦਾਂ ਕਰਕੇ ਇੱਧਰ ਨੂੰ ਜਾਂਦਾ। ਇਹ ਸਾਰਾ ਅੰਦਰ ਡਾਊਨ ਟਾਊਨ ਹੈਗਾ ਤੇ ਆਹ ਬਿਲਡਿੰਗਾਂ ਹੈਗੀਆਂ ਤੇ ਆਹ ਬਾਕੀ ਸਾਡਾ ਕਮਰਾ ਇੱਧਰਲੇ ਪਾਸੇ ਥੋੜਾ ਜਿਹਾ ਸਾਫ਼ ਹੈਗਾ, ਦਿਖਾ ਦਿੰਦੇ ਹਾਂ। ਇਹਦੇ ਵਿੱਚ ਇੱਕ ਛੋਟਾ ਜਿਹਾ ਕਿਚਨ ਵੀ ਬਣਿਆ ਹੋਇਆ ਜੋ ਕਿ ਇਦਾਂ ਦਾ ਕਰਕੇ ਹੈਗਾ। ਤੇ ਆਹ ਟੀਵੀ ਚੱਲੀ ਜਾਂਦਾ ਇੱਥੇ। ਇੱਕ ਹੋਰ ਵਿੰਡੋ ਹੈ ਜਿੱਥੋਂ ਪਰਲਾ ਪਾਸਾ ਦੀਂਦਾ। ਮੈਂ ਤੇ ਹੈਪੀ ਬਾਈ ਬੈਠੇ ਸੀ ਬਾਹਰ। ਇੱਥੇ ਹਿਊਮਿਡਿਟੀ ਬਹੁਤ ਵਧੀਆ ਹੈਗੀ ਹੈ, ਮਤਲਬ ਮੈਲਬਰਨ ਤਾਂ ਠੰਡੀ ਹਵਾ ਚੱਲਦੀ ਰਹਿੰਦੀ ਹੈ ਗਰਮੀਆਂ ਵਿੱਚ ਵੀ, ਤਾਂ ਮੁੜਕਾ ਨਹੀਂ ਆਉਂਦਾ। ਇੱਥੇ ਪੰਜਾਬ ਵਾਂਗੂ ਹੈ ਕਾਫੀ ਹੱਦ ਤੱਕ। ਮਤਲਬ ਇੱਥੇ ਪਤਾ ਨਹੀਂ ਸਮੁੰਦਰ ਕਰਕੇ ਆ, ਪਤਾ ਨਹੀਂ ਗਰਮ ਇਲਾਕਾ ਵੱਧ ਤਾਂ ਕਰਕੇ ਆ। ਮੀਂਹ ਪਈ ਜਾਂਦਾ, ਮੀਂਹ ਦੇ ਵਿੱਚ ਵੀ ਸਾਨੂੰ ਮਾੜਾ ਮਾੜਾ ਮੁੜਕਾ ਆਈ ਜਾਂਦਾ ਤੇ ਬਹੁਤ ਚੰਗਾ ਲੱਗੀ ਜਾਂਦਾ। ਹਵਾ ਵੀ ਚੱਲੀ ਜਾਂਦੀ ਹੈ, ਪਰ ਹਵਾ ਠੰਡੀ ਨਹੀਂ ਚੱਲਦੀ ਪਈ, ਕੋਸੀ ਜਿਹੀ ਹਵਾ ਚੱਲਦੀ ਪਈ ਹੈ। ਤੇ ਉਹ ਸਾਹਮਣੇ ਆ ਜਿਹੜੇ ਚਿੱਟੇ ਚਿੱਟੇ ਦੀਂਹਦੇ ਆ ਨਾ, ਇੱਥੇ ਅਸੀਂ ਸਵੇਰੇ ਨਹਾਈ ਜਾਂਦੇ ਸੀਗੇ, ਇਹ ਚਿੱਟੇ ਚਿੱਟੇ ਬਗਲੇ ਆ, ਇਹ ਨੰਗੀਆਂ ਅੱਖਾਂ ਨਾਲ ਥੋੜ੍ਹੇ ਸਹੀ ਸਹੀ ਦੀਂਹਦੇ ਹੈਗੇ ਆ। ਤੇ ਹੁਣ ਤਾਂ ਮਤਲਬ ਕੈਮਰੇ ਦੇ ਇੰਨਾ ਪਹੁ ਪੈਂਦਾ ਨਹੀਂ ਇੱਥੇ। ਆਹ ਬਈ ਬਿਜਲੀ ਲਸ਼ਕੀ ਜਾਂਦੀ ਹੈ, ਬੱਦਲ ਗਰਜੀ ਜਾਂਦੇ ਆ, ਮੀਂਹ ਪਈ ਜਾਂਦਾ, ਲੋਕੀ ਮਾੜਾ ਮੋਟਾ ਚਿੱਲ ਕਰਦੇ ਪਏ ਆ ਤੇ ਅਸੀਂ ਰੋਟੀ ਪਾਣੀ ਖਾ ਕੇ ਆ ਗਏ। ਆਹ ਬਿਲਡਿੰਗ ਮੈਨੂੰ ਸੋਹਣੀ ਲੱਗਦੀ ਹੈ, ਗੁੱਡ।
ਕਰ ਲਓ, ਉਹ ਕਰਨੇ ਆ। ਮੈਂ ਥੋੜੀ ਘੱਟ ਕੀਤੀ ਆ, ਡੇਢ ਡੇਢ ਮਿੰਟ, ਤੁਸੀਂ ਇਹਨਾਂ ਨੂੰ 2 2 ਮਿੰਟ ਕਰ ਸਕਦੇ ਹੋ।
ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਆ। ਕੌਫੀ ਬਣਾ ਲਈ ਆ, ਬਾਈ ਹੈਪੀ ਨੇ ਬਣਾਈ ਆ ਕੌਫੀ। ਲੱਕੀ ਕਹਿੰਦਾ ਮੈਂ ਅੱਗੇ ਨਹੀਂ ਆਉਣਾ ਹੈਗਾ, ਤੇ ਹੈਪੀ ਬਾਈ ਕੌਫੀ ਬਣਾਈ ਤੇ ਨਾਲੇ ਕਰਸੌਂਤ, ਕਰਸੌਂਤ ਕਹਿੰਦੇ ਨੇ ਕਿ ਚੀਜ਼ੀ ਕਰਸੌਂਟ, ਚੀਜ਼ੀ ਕਰਸੌਂਟ ਬਣਾਏ ਹੈਗੇ ਆ।
ਚੀਜ਼ੀ ਪਸੰਦ
ਮੈਂ ਇੱਕ ਬਨਾਨਾ ਖਾਧਾ ਤੇ ਨਾਲ ਅਸੀਂ ਸਮਾਨ ਵਾਹਵਾ ਸਾਰਾ ਲਿਆਂਦਾ, ਪਤਾ ਨਹੀਂ ਕੀ ਕੀ ਲਿਆਂਦਾ। ਮਾਈਕ੍ਰੋਵੇਵ ਦੁੱਧ ਗਰਮ ਕੀਤਾ, ਵਿੱਚ ਕੌਫੀ ਪਾਈ, ਫਿਰ ਸ਼ੂਗਰ ਪਾਈ ਆ?
ਨਹੀਂ,
ਹਾਂ, ਬਿਨਾਂ ਸ਼ੂਗਰ ਤੋਂ ਹੈਗੀ ਆ।
ਸ਼ੂਗਰ ਲੈ ਕੇ ਵੀ ਨਹੀਂ ਆਇਆ। ਸ਼ੂਗਰ ਸ਼ੂਗਰ ਪਰ ਪਾਉਣੀ ਨਹੀਂ ਨਾ, ਲੋੜ ਨਹੀਂ ਸੀ ਨਾ, ਤਾਂ ਕਰਕੇ ਲੈ ਕੇ ਨਹੀਂ ਆਇਆ।
ਹਾਂ, ਨਹੀਂ ਸ਼ੂਗਰ ਤੇ ਪਈ ਆ, ਉਹ ਦੇਖੋ ਉਹਨਾਂ ਨੂੰ ਆਪਾਂ ਨੂੰ ਇਹਨਾਂ। ਹਾਂ, ਨਾਲ ਦਵਾਈ ਵੀ ਲਿਆਂਦੀ ਆ।
ਖੰਘ ਲੱਗੀ ਆ?
ਹੈਪੀ ਬਾਈ ਥੋੜ੍ਹਾ ਜਿਹਾ ਜਗ੍ਹਾ ਚੇਂਜ ਹੋਣ ਕਰਕੇ ਥੋੜ੍ਹਾ ਜਿਹਾ ਨਜ਼ਰ ਲੱਗਣ ਕਰਕੇ ਖੰਘ ਹੋਈ ਹੋਈ ਉਹਨਾਂ ਨੂੰ।
ਨਹੀਂ, ਥੋੜੀ ਨਜ਼ਰ ਲੱਗਣ ਕਰਕੇ। ਸੋਹਣਾ ਬਹੁਤ ਆ ਨਾ। ਪਰ ਨਾਲ
ਅਸੀਂ ਵਾਹਵਾ ਸਾਰਾ ਕੁਛ ਸਮਾਨ ਲਿਆਂਦਾ, ਪਤਾ ਨਹੀਂ ਕੀ ਕੁਛ ਲਿਆਂਦਾ। ਤੇ
ਸਟੈਪਸ ਤੇ ਲਿਆਂਦੀਆਂ ਨੇ, ਨਾਲ ਆਪਾਂ ਵੀ ਲੈਂਦੀ ਆ, ਚਿੱਲੀ ਸੌਸ ਵੀ ਲੈ ਗਏ।
ਮਤਲਬ ਅਸੀਂ ਸਿਰਫ ਇੱਕ ਸਨਸਕਰੀਨ ਤੇ ਕੋਲਗੇਟ ਲੈਣ ਗਏ ਸੀਗੇ ਤੇ ਬਿੱਲ ਸਾਡਾ ਬਣਿਆ 60 ਦਾ। ਨਹਾਉਣ ਧੋਣ ਤੋਂ ਬਾਅਦ ਸਾਡਾ ਬ੍ਰੇਕਫਾਸਟ ਰੈਡੀ ਹੈ। ਆਹ ਮੈਂ ਬਣਾਇਆ, ਇਹਦੇ ਵਿੱਚ ਚੀਜ਼, ਫਿਸ਼ ਤੇ ਹੋਰ ਨੂਣ, ਕਾਲੀਆਂ ਮਿਰਚਾਂ, ਉਹ ਜਿਹਾ ਕੁਛ ਪਾਇਆ ਹੋਇਆ। ਬਾਕੀ ਸਾਰੇ ਵੈਜ ਖਾਈ ਜਾਂਦੇ, ਮੈਂ ਫਿਸ਼ ਵਾਲਾ ਬਣਾਇਆ ਸੈਂਡਵਿਚ। ਹੁਣੇ ਖਾ ਕੇ ਬਾਹਰ ਚੱਲਦੇ ਹਾਂ। ਸੋ ਫਾਈਨਲੀ ਘਰੋਂ ਖਾ ਪੀ ਕੇ ਘੰਟਾ ਡੇਢ ਘੰਟਾ ਲੱਭਣ ਤੋਂ ਬਾਅਦ ਵੀ ਹੁਣ ਕਰਨਾ ਕੀ ਹੈ, ਤੇ ਦੋ ਸਿਲੈਕਟ ਕੀਤੀਆਂ ਸੀ ਲੋਕੇਸ਼ਨਾਂ। ਇੱਕ ਤਾਂ ਹੈਗੀ ਆ ਜੈਟ ਬੋਰਡ, ਬਾਕੀ ਜੈਟ ਬੋਰਡ ਕਿਸ਼ਤੀ ਟਾਈਪ ਕੁਛ ਹੈਗਾ, ਪਹਿਲਾਂ ਉੱਥੇ ਜਾਵਾਂਗੇ, ਫਿਰ ਉਸ ਤੋਂ ਬਾਅਦ ਇੱਕ ਹੋਰ ਥਾਂ ਤੇ ਜਾਵਾਂਗੇ ਜਿਹਦਾ ਨਾਮ ਹੈਗਾ ਪੁਆਇੰਟ ਡੇਂਜਰ।
ਹਾਂਜੀ ਹਾਂਜੀ।
ਸੋ ਹੁਣ ਜੈਟ ਬੋਰਡ ਸਕੀਇੰਗ ਕਰਨ ਲੱਗੇ ਹਾਂ, ਪਹੁੰਚ ਗਏ ਲੋਕੇਸ਼ਨ ਤੇ। ਲੋਕੇਸ਼ਨ ਥੋੜ੍ਹੀ ਇੱਦਾਂ ਦੀ ਹੈਗੀ ਤੇ ਦੇਖਦੇ ਹਾਂ। ਇੱਥੇ ਸਾਡਾ ਲੱਗਿਆ $55 ਪਰ ਪਰਸਨ ਦੇ। ਅਸੀਂ ਤਿੰਨ ਜਾਣੇ ਆ ਤੇ ਤਿੰਨਾਂ ਹਿਸਾਬ ਨਾਲ ਪੈਸੇ ਹੁਣ ਦੇਵਾਂਗੇ।
Yes, 115.
What was the name?
Daman.
And three of you?
Yep.
Perfect. And the Groupon code, that's what I needed from you.
ਅਸੀਂ ਜਸਟ ਹੁਣੇ ਹੁਣ ਇੱਕ ਫਾਰਮ ਫਿਲ ਕੀਤਾ ਤਿੰਨੇ ਜਣੇ ਨੇ। ਹੈਪੀ ਬਾਈ ਦਾ ਅਲੱਗ ਹੋਇਆ, ਦਮਨ ਦਾ ਅਲੱਗ ਹੋਇਆ, ਦਮਨ ਆਪਣਾ ਲੱਕੀ। ਤੇ ਮੈਂ ਤਾਂ ਅਸਲੀ ਨਾਮ ਬੋਲੀ ਜਾਂਦਾ ਕਿਉਂਕਿ ਸਾਡੇ ਤੋਂ ਹੁਣ ਅਸਲੀ ਨਾਮ ਪੁੱਛੇ ਉਹਨਾਂ ਨੇ ਸਾਰਿਆਂ ਦੇ। ਤੇ ਕਹਿੰਦੇ ਲੋਕਰ ਮਿਲੂਗਾ ਤਾਂ ਸਮਾਨ ਰੱਖਣ ਵਾਸਤੇ, ਤੇ ਫਿਰ ਫਾਰਮ ਭਰਨਾ ਵੀ ਜ਼ਰੂਰੀ ਹੈ। ਅਸੀਂ ਫਾਰਮ ਫੂਮ ਭਰਿਆ, ਸਾਨੂੰ ਲੋਕਰ ਮਿਲਿਆ। ਸਾਡਾ ਲੋਕਰ ਨੰਬਰ ਹੈਗਾ 16। ਕਿੱਥੇ ਸਹੀ ਹੈ? ਕਿਹੜਾ ਸਹੀ ਹੈ? ਖੋਲ੍ਹ ਲਿਆ।
ਇਹ ਬੋਲ।
ਹੁਣ ਇਹ ਕਹਿੰਦੇ ਤੁਹਾਡੇ ਕੋਲੇ ਸਭ ਤੋਂ ਜਿਹੜਾ ਜ਼ਰੂਰੀ ਸਮਾਨ ਉਹ ਤੁਸੀਂ ਇੱਥੇ ਰੱਖ ਸਕਦੇ ਹੋ। ਇਹ ਲੋਕਰ ਹੈ ਤੇ ਲੋਕ ਲੱਗਿਆ ਬਾਹਰਲੇ ਪਾਸੇ, ਤੇ ਲੋਕ ਆਪਾਂ ਲਾ ਕੇ ਛੱਡ ਦੇਣਾ। ਚਾਬੀ ਉਹਦੇ ਕੋਲ, ਜਦੋਂ ਵਾਪਸ ਆਵਾਂਗਾ ਆਪਾਂ ਨੂੰ ਚਾਬੀ ਦੇ ਦੂਗੀ। ਤੇ ਕੀ ਰੱਖੋਗੇ?
ਪਾਣੀ ਰੱਖਤਾ
ਹੋਰ ਕੁਛ?
ਹੋਰ ਕੁਝ ਹੈ ਨਹੀਂ ਵੈਲਿਊ ਹੋਈ ਆ।
ਵੈਲਿਊਏਬਲ ਪਾਣੀ ਭਾਈ।
ਆਹ ਲੋਕਰ 'ਚ ਆਹੀ ਰੱਖਿਆ ਬਸ, ਹੈ ਹੀ ਨਹੀਂ ਕੁਛ, ਉਹ ਵੀ ਬਿਨਾਂ ਰੈਪਰ ਤੋਂ।
ਪ੍ਰਮੋਸ਼ਨ ਨਾ ਕਰ ਦੇ।
ਸਾਡੇ ਕੋਲੇ ਨਾ ਕੁਛ ਖਾਣ ਪੀਣ ਦਾ ਨਾ ਕੁਛ ਹੋਰ ਹੈ। ਗੱਡੀ ਸਾਰਾ ਸਮਾਨ ਪਿਆ ਆਲਮੋਸਟ ਠੀਕ ਹੈ। ਫੋਨ ਅਸੀਂ ਆਪਦੇ ਹੱਥਾਂ 'ਚ ਫੜਨੇ ਹੈਗੇ ਆ, ਤੇ ਟੋਪੀਆਂ ਐਨਕਾਂ ਅਸੀਂ ਲਾਈਆਂ ਹੋਈਆਂ, ਕੱਪੜੇ ਅਸੀਂ ਪਾਏ ਹੋਏ ਆ, ਕੁਛ ਹੈ ਹੀ ਨਹੀਂ ਸਾਡੇ ਕੋਲ। ਸੋ ਇੱਥੋਂ ਹੁਣ ਅਸੀਂ ਜੈਟ ਸਕੀ ਜਾਵਾਂਗੇ, ਜਿਹੜੀ ਕਿ ਥੋੜਾ ਜਿਹਾ ਇੱਦਾਂ ਦੇਖਦੇ ਹਾਂ। ਸੋ ਇਹ ਸਾਨੂੰ ਸੇਫਟੀ ਵਾਸਤੇ ਦਿੱਤਾ ਕੁਛ, ਠੀਕ ਹੈ, ਇੱਦਾਂ ਦਾ ਕਰਕੇ ਪਾਉਣਾ ਹੈਗਾ, ਜਸਟ ਲਾਈਕ ਅ ਬੈਕਪੈਕ। ਇਹਨੂੰ ਪਾਉਣ ਤੋਂ ਬਾਅਦ ਇੱਥੋਂ ਕੱਸ ਲੈਣਾ। ਇਹ ਬਹੁਤ ਛੋਟਾ, ਥੋੜਾ ਜਿਹਾ ਇਹਨੂੰ ਵੱਡਾ ਕਰ ਦਈਏ। ਚੈੱਕ, ਰੈਡੀ। ਫਾਈਨਲੀ ਅਸੀਂ ਹੋ ਗਿਆ ਰੈਡੀ। ਬੈਲਟਾਂ ਲਾ ਲਈਆਂ, ਬੈਲਟਾਂ ਲਾ ਲਈਆਂ ਤੇ ਬੈਲਟਾਂ ਲਾ ਲਈਆਂ। ਚੋਬਰ ਤਿਆਰ ਬਰ ਤਿਆਰ ਨੇ ਜੈਟ ਸਕੀ ਦੇ ਵਿੱਚ ਘੁੰਮਣ ਲਈ।
Good? Yeah? Need a bit more energy, but that's fine. I'll sort that out. Right, well, what we're going to do, guys, firstly, my name's Hamish. I'm going to be your driver today. What we're going to do, we're going to grab a quick photo. Then we're going to head onto the bridge here, team, start off with a bit of safety and go from there. I just need the GoPro team to catch all of your horrified faces today. All right, give me 2 seconds. I'll grab that.
You uploaded a photo to going kayaking. Okay. Because Marcus was like 7 and
ਚੱਲੇ ਹੁਣ ਅੱਗੇ, ਦੇਖਦੇ ਹਾਂ ਕੀ ਬਣਦਾ। ਲਕਸ ਹੈਪਸ ਗੈਪਸ।
ਆਪਾਂ ਜਸਟ ਹੁਣੇ ਫਿਨਿਸ਼ ਕੀਤਾ ਹੈਗਾ, ਉਹ ਕੀ ਨਾਮ ਹੈ ਇਹਦਾ, ਸਰਫ ਬੋਰਡ ਰਾਈਡ ਹੁਣੇ ਜਸਟ ਫਿਨਿਸ਼ ਕੀਤੀ ਹੈ, ਜੈਟ ਬੋਰਡ। ਹਾਂ, ਸਟਾਰਟ ਪਹਿਲਾਂ ਤਾਂ ਐਂ ਲੱਗਦਾ ਸੀਗਾ ਜਿਵੇਂ ਇਦਾਂ ਹੀ ਮਤਲਬ ਕਾਫੀ ਮਹਿੰਗਾ ਹੈਗਾ ਤੇ ਕੀ ਹੈ ਬੋਟ ਦੇ ਵਿੱਚ ਇੱਕ ਘੁੰਮਣਾ ਫਿਰਨਾ ਹੀ ਹੈ, ਪਰ ਬਹੁਤ ਮਜ਼ਾ ਆਉਂਦਾ ਸੀ। ਨੈਕਸਟ ਲੈਵਲ ਗੱਲਬਾਤ ਸੀਗੀ ਤੇ ਸਾਰਾ ਸਰੀਰ ਜਿਹਾ ਥੱਕ ਗਿਆ ਇੱਕੋ ਦਮ ਹੀ। ਬੜਾ ਮਜ਼ਾ ਆਇਆ ਸੱਚੀ, ਬਹੁਤ ਵਧੀਆ ਸੀਗਾ, ਸੋਹਣਾ ਲੱਗਿਆ ਜਾ ਕੇ ਉੱਥੇ। ਤੇ ਹੁਣ ਸਾਡੇ ਨਾਲ ਦੋਨੇ ਜਾਣੇ ਅਸੀਂ, ਤਿੰਨੇ ਜਾਣੇ ਅਸੀਂ ਆਪਦੀ ਗੱਡੀ ਵੱਲ ਵਾਪਸ ਜਾਂਦੇ ਹਾਂ ਵੀ ਅਸੀਂ ਗੱਡੀ ਬਹੁਤ ਦੂਰ ਪਾਰਕ ਕੀਤੀ ਆ, ਉੱਥੇ ਫਿਰ ਤੁਰ ਕੇ ਵਾਪਸ ਜਾਵਾਂਗੇ। ਹਾਂਜੀ, ਕੱਲ੍ਹ ਦੇ ਨਾ ਵਲੌਗ ਦੀ ਐਂਡਿੰਗ ਕਰਨੀ ਸੀ, ਭੁੱਲ ਗਏ ਸੀਗੇ ਤੇ ਬਸ ਇਹਦਾ ਅੱਜ ਦਾ ਜਿਹੜਾ ਵਲੌਗ ਇੱਥੇ ਖਤਮ ਹੋਊਗਾ। ਤੇ ਜਿਹੜੇ ਇਸ ਤੋਂ ਬਾਅਦ ਦੇ ਸ਼ਾਟ ਹੈਗੇ ਆ, ਉਹ ਐਕਸਟਰਾ ਸ਼ਾਟ ਹੈਗੇ ਆ, ਜਿਹੜੇ ਅਸੀਂ ਉੱਥੇ ਸਕੀ ਬੋਰਡ ਦੇ ਉੱਪਰ, ਸਰਫ ਬੋਰਡ ਦੇ ਉੱਪਰ ਗਏ ਸੀਗੇ, ਉੱਥੇ ਅਸੀਂ ਕੀ ਐਕਟੀਵਿਟੀ ਕੀਤੀ, ਉਹਦੇ ਕਲਿੱਪਸ ਚੱਲਣਗੇ। ਜੇ ਤੁਸੀਂ ਦੇਖਣੇ ਚਾਹੋ ਤਾਂ ਦੇਖ ਸਕਦੇ ਹੋ। ਤੇ thank you so much video ਦੇਖਣ ਲਈ। ਕੱਲ੍ਹ ਮਿਲਦੇ ਹਾਂ।